Wishav Warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ। ਉਧਰ Punjab ਦੇ ਵਿੱਚ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਖਾਸ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਕਿਸਾਨਾਂ ਦੇ ਨਾਲ ਕੀਤੀ ਗਈ ਮੁਲਾਕਾਤ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਮੁੱਖ ਮੰਤਰੀ ਨੇ ਕਿਹਾ ਕਿ ਲੈਂਡ ਪੂਲਿੰਗ ਨੂੰ ਲੈ ਕੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਗਏ ਨੇ ਅਤੇ ਕਿਸਾਨਾਂ ਨੇ ਇਸ ਨੀਤੀ ਦੇ ਵਿੱਚ ਆਪਣੀ ਸਹਿਮਤੀ ਜਤਾਈ ਹੈ। ਮੁੱਖ ਮੰਤਰੀ ਨੇ ਇਹ ਵੀ ਦੱਸਿਆ ਹੈ ਕਿ ਇਸ ਲੈਂਡ ਪੂਲਿੰਗ ਨੀਤੀ ਦਾ ਉਦੇਸ਼ ਕਿਸਾਨਾਂ ਦੀ ਜ਼ਮੀਨ ਅਕਵਾਇਰ ਕਰਨਾ ਨਹੀਂ ਹੈ, ਬਲਕਿ ਉਹਨਾਂ ਦੀ ਮਰਜ਼ੀ ਦੇ ਨਾਲ ਕਿਸਾਨਾਂ ਦੀ ਜ਼ਮੀਨ ਡਿਵੈਲਪਮੈਂਟ ਵਾਸਤੇ ਲਈ ਜਾ ਰਹੀ ਹੈ ਤੇ ਬਦਲੇ ਦੇ ਵਿੱਚ ਕਿਸਾਨਾਂ ਨੂੰ ਵੱਡਾ ਫਾਇਦਾ ਵੀ ਸਰਕਾਰ ਦੇ ਵੱਲੋਂ ਦਿੱਤਾ ਜਾ ਰਿਹਾ ਹੈ।
ਸਾਡੇ ਕੋਲੇ ਬਹੁਤ ਸਾਰੀਆਂ ਈਮੇਲਸ, ਬਹੁਤ ਸਾਰੇ ਮੈਸੇਜ ਜਬ ਜਿਹੜੇ ਸਾਨੂੰ ਮਿਲਦੇ ਰਹਿੰਦੇ ਨੇ, ਮੀਟਿੰਗਸ ਹੋਈਆਂ ਨੇ, ਉਹ 'ਚ ਕਿਸਾਨਾਂ ਨੂੰ ਇਹ ਪਾਲਿਸੀ ਜਿਹੜੀ ਹੈ ਪਸੰਦ ਆ ਰਹੀ ਹੈ। ਉਹਨਾਂ ਨਾਲ ਜੋ ਡਿਸਕਸ਼ਨ ਹੋਇਆ, ਕਿਉਂਕਿ ਅਸੀਂ ਇਹ ਕਿਹਾ ਸੀਗਾ ਕਿ ਅਸੀਂ ਉਹਨਾਂ ਨਾਲ ਪਬਲਿਕ ਡਿਸਕਸ਼ਨਸ ਕਰਾਂਗੇ, ਡੂਜ਼ ਐਂਡ ਡੋਂਟਸ ਪਤਾ ਲੱਗ ਜਾਣਗੀਆਂ, ਕੀ ਚੀਜ਼ ਇਸ ਕਾਨੂੰਨ ਨੂੰ ਲਾਗੂ ਪਹਿ ਕਾਨੂੰਨ ਨੂੰ ਲਾਗੂ ਕਰਨ ਤੋਂ ਪਹਿਲਾਂ ਕਰਨੀ ਚਾਹੀਦੀ ਹੈ, ਕਿਹੜੀ ਨਹੀਂ ਕਰਨੀ ਚਾਹੀਦੀ। ਉਹ ਸਾਨੂੰ ਆਈ ਜਾਣਗੀਆਂ ਤਾਂ ਅਮੈਂਡਮੈਂਟਸ ਹੋਈ ਜਾਣਗੀਆਂ। ਅੱਜ ਕੁਝ ਅਮੈਂਡਮੈਂਟਸ ਜਿਹੜੀਆਂ ਨੇ ਉਹ ਕੀਤੀਆਂ ਗਈਆਂ, ਮੈਂ ਤੁਹਾਡੇ ਸਾਹਮਣੇ ਕੈਬਨਿਟ ਦੇ ਵਿੱਚ ਜੋ ਪਾਸ ਹੋਇਆ ਮੈਂ ਤੁਹਾਨੂੰ ਸੁਣਾ ਦੇਣਾ, ਦਸ ਪੜ੍ਹ ਕੇ ਸੁਣਾ ਦੇਣਾ। ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਗਲਤਫਹਿਮੀ ਫੈਲਾਈ ਜਾ ਰਹੀ ਹੈ ਵਿਰੋਧੀ ਪਾਰਟੀਆਂ ਵੱਲੋਂ ਕਿ ਜਿੱਥੇ ਨੋਟੀਫਿਕੇਸ਼ਨ ਜਾਰੀ ਹੋ ਗਿਆ ਜੀ, ਉੱਥੇ ਸਾਰੀ ਜ਼ਮੀਨ ਤੇ ਰਜਿਸਟਰੀ ਬੰਦ ਹੋ ਜਾਊਗੀ। ਬਿਲਕੁਲ ਨਿਰਾਧਾਰ ਤੇ ਬਿਲਕੁਲ ਬੇਸਲੈਸ, ਬਿਲਕੁਲ ਇਹ ਅਫਵਾਹ ਹੈ। ਜੇ ਫਰਜ਼ ਕਰੋ ਕਿਸੇ ਇਲਾਕੇ 'ਚ ਇੱਕ ਸੌ ਚਾਲੀ ਏਕੜ ਦੇ ਵਿੱਚ ਕੋਈ ਛੋਟੀ ਅਰਬਨ ਅਸਟੇਟ ਬਣਾਉਣੀ ਹੈ, ਤਾਂ ਉਹਦੇ ਚੋਂ ਪੰਦਰਾਂ ਏਕੜ ਜ਼ਮੀਨ ਦੇ ਮਾਲਕ, ਪੰਜ ਪੰਜ ਏਕੜ ਦੇ ਤਿੰਨ ਵੀ ਹੋ ਸਕਦੇ ਨੇ, ਸਾਢੇ ਸੱਤ ਸੱਤ ਦੇ ਦੋ ਵੀ ਹੋ ਸਕਦੇ ਨੇ, ਪੰਦਰਾਂ ਦਾ ਇੱਕ ਵੀ ਹੋ ਸਕਦਾ। ਉਹ ਕਹਿੰਦੇ ਨੇ ਕਿ ਅਸੀਂ ਜ਼ਮੀਨ ਨਹੀਂ ਦੇਣੀ ਜੀ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੀ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ ਜਾਂ ਆਪਣੀ ਜ਼ਮੀਨ ਗਹਿਣੇ ਨਹੀਂ ਕਰ ਸਕਦੇ ਕਿਸੇ ਨੂੰ, ਜਾਂ ਆਪਣੀ ਜ਼ਮੀਨ ਦੀ ਲਿਮਿਟ ਨਹੀਂ ਕਰਾ ਸਕਦੇ, ਜਾਂ ਉਹਨਾਂ ਦੀ ਰਜਿਸਟਰੀ ਰੁਕ ਜਾਊਗੀ। ਬਿਲਕੁਲ ਫ੍ਰੀ ਜ਼ਮੀਨ ਆ, ਉਹ ਖੇਤੀ ਕਰ ਸਕਦੇ ਨੇ ਉਹ। ਤਾਂ ਸਰਕਾਰ ਇੱਕ ਸੌ ਪੱਚੀ ਏਕੜ ਤੇ ਬਣਾ ਦਊ, ਪੰਦਰਾਂ ਘਟਾ ਲਾਂਗੇ ਵਿੱਚੋਂ। ਜਿਸ ਦਿਨ ਉਹਨਾਂ ਦਾ ਮਨ ਕਰੂਗਾ, ਸਾਲ ਬਾਅਦ, ਡੇਢ ਸਾਲ ਬਾਅਦ, ਦੋ ਸਾਲ ਬਾਅਦ, ਕਿ ਹੁਣ ਸਾਨੂੰ ਰੇਟ ਅੱਛਾ ਲੱਗਦਾ ਜਾਂ ਵਧੀਆ ਹਾਈਟ ਹੈ ਹੁਣ ਰੇਟ ਦੀ, ਉਹ ਉਸ ਦਿਨ ਦੇ ਸਕਦੇ ਨੇ।
ਇਹ 'ਚ ਕੋਈ ਨੋਟੀਫਿਕੇਸ਼ਨ ਦਾ ਮਤਲਬ ਰਜਿਸਟਰੀ ਤੇ ਰੋਕ ਨਹੀਂ ਹੈਗਾ। ਇਹ ਐਕੁਜੀਸ਼ਨ 'ਚ ਹੁੰਦਾ, ਜਦੋਂ ਜ਼ਮੀਨ ਐਕਵਾਇਰ ਕਰਨੀ ਹੁੰਦੀ ਹੈ ਉਦੋਂ ਰਜਿਸਟਰੀਆਂ ਤੇ ਰੋਕ ਲੱਗਦੀ ਹੈ। ਇਹ ਲੈਂਡ ਪੂਲਿੰਗ ਦੇ ਵਿੱਚ ਐਕਵਾਇਰ ਨਹੀਂ ਕਰ ਰਹੇ ਜ਼ਮੀਨ ਕੋਈ ਵੀ, ਇੱਕ ਵੀ ਏਕੜ, ਇੱਕ ਵੀ ਕਨਾਲ। ਦੂਸਰਾ, ਜਿਹੜੀ ਜ਼ਮੀਨ ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ, ਫਰਜ਼ ਕਰੋ ਜ਼ਮੀਨ ਕਿਸੇ ਨੇ ਦੇਤੀ, ਨੋਟੀਫਿਕੇਸ਼ਨ ਜਾਰੀ ਹੋ ਗਿਆ, ਸਾਨੂੰ ਜੋ ਸੁਜੈਸ਼ਨ ਮਿਲੀ, ਮੰਤਰੀ ਸਾਹਿਬ ਨੇ ਮੀਟਿੰਗਾਂ ਕੀਤੀਆਂ, ਪਰਸਨਲੀ ਵੀ ਸਾਨੂੰ ਜਿਹੜੀ ਸਵਾਲ ਆਏ, ਉਹਦੇ 'ਚ ਇੱਕ ਸਵਾਲ ਸੀਗਾ ਕਿ ਜਿੰਨਾ ਚਿਰ ਸਰਕਾਰ ਡਿਵੈਲਪ ਨਹੀਂ ਕਰੂਗੀ ਓਨਾ ਚਿਰ ਫਿਰ ਅਸੀਂ ਉਹ ਜ਼ਮੀਨ ਜਿਹੜੀ ਆ ਉਹਦਾ ਕੀ ਕਰਾਂਗੇ? ਓਨਾ ਚਿਰ ਉਹ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਨੇ ਤੇ ਪੰਜਾਹ ਹਜ਼ਾਰ ਰੁਪਇਆ ਪਰ ਏਕੜ ਅਸੀਂ ਉਹਨਾਂ ਨੂੰ ਜਿਹੜਾ ਕੰਪਨਸੇਸ਼ਨ ਦੇਵਾਂਗੇ। ਨੋਟੀਫਿਕੇਸ਼ਨ ਦਾ ਠੇਕਾ ਕਹਿ ਲਓ, ਖੇਤੀ ਪਲੱਸ ਪੰਜਾਹ ਹਜ਼ਾਰ ਰੁਪਈਆ, ਆਪਣੀ ਖੇਤੀ ਚੋਂ ਵੀ ਕਮਾ ਸਕਦਾ ਉਹ, ਨਾਲ ਨਾਲ ਪੰਜਾਹ ਹਜ਼ਾਰ ਰੁਪਇਆ ਪਰ ਏਕੜ ਉਹਨੂੰ ਠੇਕਾ ਵੀ ਮਿਲੂਗਾ। ਫਰਜ਼ ਕਰ ਲਓ ਡਿਵੈਲਪ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪੋਜੈਸ਼ਨ ਲੈਣ 'ਚ ਸਰਕਾਰ ਨੂੰ ਇੱਕ ਸਾਲ ਲੱਗ ਗਿਆ। ਸਾਲ ਬਾਅਦ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਤੇ ਪੋਜੈਸ਼ਨ ਲੈ ਲਿਆ, ਤਾਂ ਉਹਨੂੰ ਇੱਕ ਲੱਖ ਰੁਪਇਆ ਮਿਲਣ ਲੱਗ ਜੂਗਾ ਉਸ ਏਕੜ ਦਾ। ਇੱਕ ਲੱਖ ਰੁਪਇਆ ਉਹਨੂੰ ਉਹਦਾ ਮਿਲਣ ਲੱਗ ਜੂਗਾ। ਤਾਂ ਫਿਰ ਡਿਵੈਲਪਮੈਂਟ ਤੇ ਟਾਈਮ ਲੱਗ ਰਿਹਾ, ਫਰਜ਼ ਕਰ ਲਓ ਡਿਵੈਲਪਮੈਂਟ ਤੇ ਸਾਲ ਤੋਂ ਵੱਧ ਟਾਈਮ ਲੱਗ ਗਿਆ, ਤਾਂ ਉਹਨੂੰ ਹਰ ਸਾਲ ਦਸ ਪਰਸੈਂਟ ਦਾ ਵਾਧਾ ਹੋਊਗਾ ਜੀ ਉਹ 'ਚ। ਅਗਲੇ ਸਾਲ ਉਹਨੂੰ ਇੱਕ ਲੱਖ ਦਸ ਹਜ਼ਾਰ ਮਿਲੂਗਾ।
ਸ਼੍ਰੀ ਅਕਾਲ ਤਖਤ ਸਾਹਿਬ ਤੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਇੰਦਰਬੀਰ ਸਿੰਘ ਨਿੱਜਰ ਸਮੇਤ ਕਈ ਮੈਂਬਰ ਅੱਜ ਧਾਰਮਿਕ ਅਧਿਕਾਰਾਂ ਦੀ ਉਲੰਘਣਾ ਸੰਬੰਧੀ ਸ਼ਿਕਾਇਤ ਦੇ ਮਾਮਲੇ ਤੇ ਪੇਸ਼ ਹੋਏ। ਉਹਨਾਂ ਖਿਲਾਫ ਸ਼ਿਕਾਇਤ ਕੀਤੀ ਗਈ ਸੀ ਕਿ ਕਈ ਮੈਂਬਰ ਸਿੱਖ ਰਹਿਤ ਮਰਿਆਦਾ ਦੀ ਉਲੰਘਣਾ ਕਰ ਰਹੇ ਨੇ ਅਤੇ ਗੈਰ ਅੰਮ੍ਰਿਤਧਾਰੀ ਹੋਣ ਦੇ ਬਾਵਜੂਦ ਚੀਫ ਖਾਲਸਾ ਦੀਵਾਨ ਦੇ ਅਹੁਦਿਆਂ ਤੇ ਕਾਬਜ਼ ਨੇ। ਇਸ ਸੰਬੰਧੀ ਅਕਾਲ ਤਖਤ ਸਾਹਿਬ ਵੱਲੋਂ ਬਾਈ ਜੁਲਾਈ ਤੱਕ ਉਹਨਾਂ ਨੂੰ ਪੇਸ਼ ਹੋਣ ਤੱਕ ਦਾ ਸਮਾਂ ਦਿੱਤਾ ਗਿਆ ਸੀ। ਸੋ ਅੱਜ ਇੰਦਰਬੀਰ ਨਿੱਜਰ ਸਮੇਤ ਲਗਭਗ ਵੀਹ ਤੋਂ ਵੱਧ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੁੱਜੇ। ਇੱਥੇ ਉਹਨਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਵੀ ਕੀਤੀ ਗਈ। ਗੱਲਬਾਤ ਕਰਦਿਆਂ ਇੰਦਰਬੀਰ ਸਿੰਘ ਨਿੱਜਰ ਨੇ ਕਿਹਾ ਕਿ ਅਸੀਂ ਅੱਜ ਜਥੇਦਾਰ ਸਾਹਿਬ ਕੋਲ ਹਾਜ਼ਰ ਹੋਏ ਹਾਂ। ਉਹਨਾਂ ਵੱਲੋਂ ਪਹਿਲਾਂ ਦਿੱਤੀਆਂ ਗੱਲਾਂ ਨੂੰ ਦੁਹਰਾਇਆ ਗਿਆ ਕਿ ਚੀਫ ਖਾਲਸਾ ਦੀਵਾਨ ਦੇ ਸਾਰੇ ਮੈਂਬਰ ਅੰਮ੍ਰਿਤਧਾਰੀ ਹੋਣੇ ਚਾਹੀਦੇ ਨੇ। ਜੇ ਕਿਸੇ ਕੋਲੋਂ ਅਣਜਾਣੇ ਵਿੱਚ ਕੋਈ ਉਲੰਘਣਾ ਹੋਈ ਹੋਵੇ ਤਾਂ ਉਹ ਮਾਫੀ ਮੰਗ ਕੇ ਦੁਬਾਰਾ ਅੰਮ੍ਰਿਤਪਾਨ ਕਰ ਸਕਦਾ ਹੈ। ਉਹਨਾਂ ਦੱਸਿਆ ਕਿ ਅਕਾਲ ਤਖਤ ਵੱਲੋਂ ਇਕਤਾਲੀ ਦਿਨਾਂ ਦਾ ਸਮਾਂ ਦਿੱਤਾ ਗਿਆ ਹੈ, ਜੋ ਇੱਕ ਸਤੰਬਰ ਨੂੰ ਪੂਰਾ ਹੋਵੇਗਾ। ਸੋ ਇਸ ਅਰਸੇ ਦੌਰਾਨ ਕਿਸੇ ਮੈਂਬਰ ਨੇ ਰਹਿਤ ਮਰਿਆਦਾ ਦੀ ਉਲੰਘਣਾ ਕੀਤੀ ਹੋਵੇ ਤਾਂ ਉਹ ਆਪਣੀ ਗਲਤੀ ਨੂੰ ਠੀਕ ਕਰਕੇ ਦੁਬਾਰਾ ਅੰਮ੍ਰਿਤ ਸੰਜਮ ਵਿੱਚ ਆ ਸਕਦਾ। ਉਹਨਾਂ ਕਿਹਾ ਕਿ ਜੀਵਨ ਦੇ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਪਰ ਗਲਤੀ ਨੂੰ ਸਵੀਕਾਰ ਕਰਨਾ ਹੀ ਸਿੱਖੀ ਦਾ ਮੂਲ ਸਿਧਾਂਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਕਾਲ ਤਖਤ ਸਾਹਿਬ ਸੈਕਟਰੀਏਟ ਹਾਜ਼ਰ ਹੋਏ ਸੀਗੇ ਔਰ ਜਥੇਦਾਰ ਸਾਹਿਬ ਨੂੰ ਮਿਲੇ ਆ ਕੇ, ਔਰ ਜਥੇਦਾਰ ਸਾਹਿਬ ਨੇ ਉਹੀ ਗੱਲ ਜੋ ਪਹਿਲਾਂ ਸਾਨੂੰ ਕਹੀ ਸੀ, ਉਹਨਾਂ ਨੇ ਦੁਬਾਰਾ ਕਹੀ ਉਹੀ ਗੱਲ ਕਿ ਸਾਰੇ ਜਿਹੜੇ ਮੈਂਬਰ ਨੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ।
ਨਹੀਂ ਯਾਰ ਸਰ, ਇੱਕੋ ਮਿੰਟ ਜੀ, ਇੱਕੋ ਥੋੜਾ ਸੈਟਿੰਗ ਕਰਨੀ ਹੈ ਜੀ।
ਸੋ ਜਿੰਨੇ ਅਸੀਂ ਆਏ ਅੰਮ੍ਰਿਤਧਾਰੀ ਸੀਗੇ, ਔਰ ਉਹਨਾਂ ਨੇ ਵੀ ਗੱਲ ਕੀਤੀ ਕਿ ਜੇ ਕੋਈ ਅੰਮ੍ਰਿਤਧਾਰੀ ਕੁਛ ਨੇ ਕੋਈ ਅਵਗਿਆ ਕਿਸੇ ਕੋਲੋਂ ਹੋਈ ਹੈ ਤਾਂ ਭੁੱਲ ਬਖਸ਼ਾ ਲੇ ਆਪਣੀ, ਔਰ ਉਸ ਵਾਸਤੇ ਉਹਨਾਂ ਨੇ ਇਕਤਾਲੀ ਦਿਨ ਦਾ ਟਾਈਮ ਦਿੱਤਾ ਹੈ, ਜਿਹੜਾ ਕਿ ਮੈਂ ਕਿਹਾ ਪਹਿਲੀ ਸਪਟੈਂਬਰ ਬਣੇਗਾ। ਸੋ ਉਦੋਂ ਤੱਕ ਅਸੀਂ ਵੀ ਹੁਣ ਸਭ ਨੂੰ ਚਿੱਠੀ ਕਰ ਦਾਂਗੇ, ਮੈਂਬਰਸ ਨੂੰ ਟੈਲੀਫੋਨ ਵੀ ਕਰ ਦਾਂਗੇ। ਤੋ ਜਿੰਨੇ ਅ, ਦੂਜੀ ਇਹ ਵੀ ਗੱਲ ਹੈ ਕਿ ਜੇ ਕਿਸੇ ਨੇ ਭੁੱਲ ਬਖਸ਼ਾਉਣੀ ਹੈ ਆਪਣੀ ਔਰ ਦੁਬਾਰਾ ਅੰਮ੍ਰਿਤਪਾਨ ਕਰਨਾ ਹੈ, ਤਾਂ ਅਸੀਂ ਜਥੇਦਾਰ ਸਾਹਿਬ ਨੇ ਆਪ ਵੀ ਸੁਜੈਸਟ ਕੀਤਾ, ਅਸੀਂ ਵੀ ਬੇਨਤੀ ਕੀਤੀ ਕਿ ਚਾਹੇ ਸਾਡੇ ਗੁਰਦੁਆਰਾ ਸਾਹਿਬ ਉੱਥੇ ਚੀਫ ਖਾਲਸਾ ਦੀਵਾਨ ਦੇ ਆ ਕੇ ਉੱਥੇ ਪੰਜ ਪਿਆਰਾ ਸਾਹਿਬ ਆ ਕੇ ਸਾਨੂੰ ਸਾਰਾ ਕਰ ਜਾਣਗੇ।
ਅੱਜ ਮੁੱਖ ਮੰਤਰੀ ਸਾਹਿਬ ਵੀ ਪਹੁੰਚ ਰਹੇ ਆ, ਜਿਹੜਾ ਪਿਛਲੇ ਲੰਮੇ ਸਮੇਂ ਤੋਂ ਧਮਕੀਆਂ ਦਾ ਦੌਰ ਜਾਰੀ ਹੈ, ਤੁਸੀਂ ਵੀ ਇੱਕ ਵਾਰੀ ਆ ਚੁੱਕੇ ਹੋ, ਉਹਦੇ ਬਾਰੇ ਵੀ ਥੋੜਾ ਦੱਸ ਦਿਓ।
ਹਾਂ, ਦੇਖੋ, ਮੇਰੇ ਖਿਆਲ ਤੇ ਇਹ ਹੈ ਕਿ ਸਾਨੂੰ ਡਰਨਾ ਨਹੀਂ ਚਾਹੀਦਾ। ਸੋਸ਼ਲ ਮੀਡੀਆ ਤੋਂ ਸਾਨੂੰ ਡਰਨਾ ਨਹੀਂ ਚਾਹੀਦਾ। ਸੋਸ਼ਲ ਮੀਡੀਆ ਨੇ ਸਾਨੂੰ ਬਿਲਕੁਲ ਸਹਿਮ ਗਏ ਹਾਂ, ਡਰ ਗਏ ਹਾਂ ਲੋਕ ਸਾਰੇ, ਤੇ ਨਹੀਂ ਡਰਨਾ ਚਾਹੀਦਾ। ਇਸ ਤਰ੍ਹਾਂ ਦੀ ਕੋਈ ਵੀ ਕੋਈ ਵੀ ਬੰਦਾ ਇਸ ਤਰ੍ਹਾਂ ਧਮਕੀ ਦੇ ਦੇਗਾ ਤੇ ਬੜੀ ਬੜੀ ਧਮਕੀਆਂ ਅਹ, ਸਹੀਆਂ ਨੇ। ਆਹ ਸਾਹਮਣੇ ਵੇਖੋ, ਬਾਬਾ ਗੁਰਬਖਸ਼ ਸਿੰਘ ਜੀ ਦੀ ਸਾਹਮਣੇ ਯਾਦ ਹੈ ਸਾਡੇ ਵਾਸਤੇ ਕੀ ਸਿੱਖਾਂ ਨੇ ਖੜ ਕੇ ਤੇ ਹਮੇਸ਼ਾ ਅਬਦਾਲੀ ਦਾ ਸਾਹਮਣਾ ਕੀਤਾ ਸੀ। ਸੋ ਇਹ ਉਹ ਸਥਾਨ ਹੈ ਜਿੱਥੇ ਅਹ, ਜਿਨ੍ਹਾਂ ਨੇ ਸਾਨੂੰ ਹਿੰਮਤ ਦਿੱਤੀ ਹੈ, ਜਿਹਨਾਂ ਸਾਨੂੰ ਹੌਸਲਾ ਦਿੱਤਾ ਹੈ। ਔਰ ਕੱਲ ਮੈਂ ਆਪਣੇ ਪਿਤਾ ਜੀ ਕੋਲ ਬੈਠਾ ਸੀ, ਕਹਿੰਦੇ ਜਦੋਂ ਸਿੱਖ ਜਦੋਂ ਲੁਕਦੇ ਫਿਰਦੇ ਸੀ, ਜਦੋਂ ਇਹਨਾਂ ਕੋਲ ਖਾਣ ਨੂੰ ਨਹੀਂ ਸੀ ਹੁੰਦਾ, ਜਦੋਂ ਸਿਰਾਂ ਤੇ ਮੁੱਲ ਹੁੰਦੇ ਸੀ, ਉਦੋਂ ਇਹ ਵੱਧਦੇ ਸੀਗੇ। ਸੋ ਕੁਦਰਤੀ ਗੱਲ ਹੈ, ਜਦੋਂ ਵਿਪਰੀਤ ਸਥਿਤੀ ਹੁੰਦੀ ਉਦੋਂ ਸਿੱਖੀ ਜਿਹੜੀ ਹੈ ਵੱਧਦੀ ਫੁੱਲਦੀ ਹੈ। ਔਰ ਮੈਂ ਆਸ ਕਰਦਾ ਕਿ ਇਸ ਤਰ੍ਹਾਂ ਹੀ ਚੜ੍ਹਦੀ ਕਲਾ 'ਚ।
ਤੇ ਸੀਐਮ ਸਾਹਿਬ ਸੀਐਮ ਸਾਹਿਬ ਉਚੇਚੇ ਤੌਰ ਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਲਈ ਆ ਰਹੇ ਨੇ।
ਮੇਰੇ ਖਿਆਲ ਜੀ ਮੱਥਾ ਟੇਕਣ ਆ ਰਹੇ ਹੈ ਔਰ ਅ, ਸੁਰੱਖਿਆ ਪ੍ਰਬੰਧਾਂ ਦਾ ਵੀ ਉਹ ਡੈਫੀਨਿਟਲੀ ਜਾਇਜ਼ਾ ਲੈਣਗੇ, ਔਰ ਅੱਜ ਆ ਰਹੇ ਬਾਰਾਂ ਇੱਕ ਵਜੇ ਮੇਰੇ ਖਿਆਲ ਆ ਰਹੇ ਨੇ।
ਸਰ, ਲਾਈਵ ਸਟਾਰਟ ਹੋਇਆ, ਇੱਕ ਵਾਰੀ ਅੱਜ ਦੀ ਮੀਟਿੰਗ ਬਾਰੇ ਦੁਬਾਰਾ ਦੱਸ ਦਿਓ ਜੀ ਪਲੀਜ਼।
ਅੱਜ ਜਿਹੜਾ ਤੁਹਾਡੇ ਵੱਲੋਂ ਪੱਗ ਰੱਖਿਆ ਗਿਆ, ਉਹ ਲਿਖਤੀ ਰੂਪ ਦੇ ਵਿੱਚ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਜਥੇਦਾਰ ਸਾਹਿਬ ਅ, ਦੇ ਹੁਕਮ ਦੇ ਅਨੁਸਾਰ ਅਸੀਂ ਆਏ ਸੀਗੇ ਅਕਾਲ ਤਖਤ ਸਾਹਿਬ ਦੇ ਸੈਕਟਰੀਏਟ, ਔਰ ਉਹਨਾਂ ਉਹੀ ਦੁਬਾਰਾ ਗੱਲ ਦੁਹਰਾਈ ਹੈ ਆਪਣੀ ਕਿ ਜਿਹੜੇ ਮੈਂਬਰ ਨੇ, ਕਿਉਂਕਿ ਅੰਮ੍ਰਿਤਧਾਰੀ ਹੋਣਾ ਲਾਜ਼ਮੀ ਹੈ, ਸਾਡੇ ਕਨਸਟੀਟਿਊਸ਼ਨ ਲਿਖਿਆ ਹੋਇਆ ਹੈ, ਤੇ ਕਹਿੰਦੇ ਜਿੰਨਾ ਕੋ ਅਵਗਿਆ ਹੋ ਗਈ ਹੈ ਉਹ ਆਪਣੀ ਸ਼ੁੱਧੀਕਰਨ ਕਰਾ ਲੈਣ ਦੁਬਾਰਾ। ਸੋ ਉਹੀ ਅਸੀਂ ਮੈਂਬਰਸ ਨੂੰ ਜਾ ਕੇ ਇਹ ਗੱਲ ਕਨਵੇ ਕਰਾਂਗੇ ਤੇ ਜੇ ਕੋਈ
ਸਰ, ਕੋਈ ਲਿਸਟ ਵੀ ਸਾਂਝੀ ਕੀਤੀ ਗਈ ਕਿ ਕਿੰਨੇ ਅ, ਅੰਮ੍ਰਿਤਧਾਰੀ ਨੇ, ਕਿੰਨੇ?
ਇਸ ਤਰ੍ਹਾਂ ਕਿ ਅ, ਸਾਡੇ ਵੱਲੋਂ ਤਾਂ ਸਾਰੇ ਅੰਮ੍ਰਿਤਧਾਰੀ ਨੇ, ਕਿਉਂਕਿ ਸਭ ਨੇ ਸਾਨੂੰ ਊੜਾ ਊੜਾ ਫਾਰਮ ਹੁੰਦਾ ਉਹ ਭਰਿਆ ਹੋਇਆ ਜਿਹਦੇ 'ਚ ਲਿਖਿਆ ਕਿ ਮੈਂ ਅੰਮ੍ਰਿਤਧਾਰੀ ਹਾਂ। ਪਰ ਜ਼ਿੰਦਗੀ 'ਚ ਚੱਲਦਿਆਂ ਫਿਰਦਿਆਂ ਕੋਈ ਕਈ ਗਲਤੀਆਂ ਜ਼ਿੰਦਗੀ 'ਚ ਹੋ ਜਾਂਦੀਆਂ ਨੇ। ਸੋ ਨਵੇਂ ਸਿਰਿਓਂ ਸਾਡੀ ਵੀ ਉਹਨਾਂ ਨੂੰ ਇਹੀ ਬੇਨਤੀ ਰਹੇਗੀ, ਜਥੇਦਾਰ ਸਾਹਿਬ ਦਾ ਵੀ ਆਦੇਸ਼ ਹੈ ਕਿ ਉਹ ਆਪਣੀ ਸ਼ੁੱਧੀਕਰਨ ਦੁਬਾਰਾ ਕਰਾ ਲੈਣ।
ਕੋਈ ਸਮਾਂ ਸਾਰਣੀ ਵੀ ਤੈਅ ਕੀਤੀ ਗਈ ਹੈ ਜੀ?
ਕਿੰਨੇ ਮੈਂਬਰ ਅੱਜ?
ਇੱਕੀ ਇਕਤਾਲੀ ਦਿਨ ਦਾ ਟਾਈਮ ਦਿੱਤਾ ਹੈ, ਜਿਹੜਾ ਕਿ ਮੈਂ ਕਿਹਾ ਪਹਿਲੀ ਸਪ- ਪਹਿਲੀ ਸਪਟੈਂਬਰ ਬਣਦਾ ਹੈ।
ਪਹਿਲੀ ਸਤੰਬਰ ਤੱਕ ਸਾਰੇ ਤੁਸੀਂ ਮਤਲਬ ਇੱਕ ਵਾਰੀ ਫੇਰ ਕਾਲ ਦਿਓਗੇ ਸਾਰਿਆਂ ਨੂੰ?
ਅਸੀਂ ਸਭ ਨੂੰ ਕਨਵੇ ਅਸੀਂ ਸਭ ਨੂੰ ਕਨਵੇ ਕਰਾਂਗੇ ਔਰ ਸਭ ਨੂੰ ਸਮਝਾਵਾਂਗੇ ਗੱਲ ਤੇ ਮੇਰੇ ਖਿਆਲ ਸਭ ਠੀਕ ਹੋ ਜਾਏਗਾ, ਕੋਈ ਏਡੀ ਗੱਲ ਨਹੀਂ।
ਅੱਜ ਕਿੰਨੇ ਮੈਂਬਰ ਤੁਹਾਡੇ ਆਏ?
ਅੱਜ ਅਸੀਂ ਸੀਗੇ ਐਗਜ਼ੈਕਟਿਵ ਦੇ ਵੀਹ ਮੈਂਬਰ ਸੀਗੇ ਸ਼ਾਇਦ, ਵੈਸੇ ਅਸੀਂ ਪੱਚੀ ਮੈਂਬਰ ਸੀਗੇ।
ਬਾਕੀ ਸਮੂਹ ਮੈਂਬਰਾਂ ਨੂੰ ਅ, ਤਲਬ ਕੀਤਾ ਹੈ ਪੱਖ ਰੱਖਣ ਵਾਸਤੇ ਜਾਂ ਪ- ਕੁਝ ਕੁ ਮੈਂਬਰਾਂ ਨੂੰ?
ਨਹੀਂ, ਉਹਨਾਂ ਨੇ ਐਗਜ਼ੈਕਟਿਵ ਦੇ ਸਿਰਫ ਮੈਂਬਰ ਸੱਦੇ ਸੀਗੇ, ਸੋ ਅਸੀਂ ਵੀਹ ਮੈਂਬਰ ਆਏ ਸੀ।
ਤੇ ਸਾਰੇ ਐਗਜ਼ੈਕਟਿਵ ਨਹੀਂ ਆਏ?
ਅਮ ਸਾਰੇ ਆ ਕੇ ਨੀਅਰਲੀ ਕੋਈ ਚੰਡੀਗੜ੍ਹ ਦੇ ਸੀ, ਕੋਈ ਲੁਧਿਆਣੇ ਦੇ ਸੀਗੇ, ਕੋਈ ਸ਼ਾਇਦ ਦਿੱਲੀ ਦਾ ਇੱਕ ਅੱਧਾ ਕੋਈ।
ਤੁਸੀਂ ਅੱਜ ਭਰੋਸਾ ਦਵਾਇਆ ਕਿ ਸਾਰੇ ਮਤਲਬ ਚੀਫ ਖਾਲਸਾ ਦੀਵਾਨ ਦੇ
ਜੀ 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 ਬਿਲਕੁਲ ਭਰੋਸੇ ਵਾਲੀ ਗੱਲ ਨਹੀਂ ਹੈ ਤੇ ਕਰਨਾ ਹੈ ਤੇ ਸਾਡੇ ਸਾਡਾ ਫਰਜ਼ ਹੈ ਸਾਡਾ ਅਸੀਂ, ਕਿਉਂਕਿ ਸਾਡੀ ਕਨਸਟੀਟਿਊਸ਼ਨ ਕਹਿੰਦੀ ਕਿ ਸਾਰੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਔਰ ਜੇ ਜ਼ਿੰਦਗੀ ਦੇ ਚੱਲਦੇ ਆ ਕਿਸੇ ਨੇ ਕੋਈ, ਜਿਵੇਂ ਦਾੜ੍ਹੀ ਦੀ ਗੱਲ ਕਰ ਰਹੇ ਸੀਗੇ ਕਿ ਵਾਲ ਰੰਗੇ ਹੋਣ ਜਾਂ ਕਰਲ ਕੀਤੇ ਹੋਣ ਤੇ ਉਹਨੂੰ ਵੀ ਅਵਗਿਆ ਮੰਨਿਆ ਜਾਂਦਾ। ਸੋ ਉਹ ਵੀ ਠੀਕ ਕਰਕੇ ਤੇ ਫੁੱਲ ਬਖਸ਼ਾਉਣਾ। ਬੜਾ ਸਿੰਪਲ ਗੱਲ ਕੀਤੀ ਹੈ, ਕਹਿੰਦੇ ਮੇਰੇ ਜਿਵੇਂ ਨਾ ਬਿਲਕੁਲ ਗੱਲ ਠੀਕ ਕੀਤੀ ਕਿ ਖੁੱਲੀ ਕਿਤਾਬ ਹੈ। ਜਿਵੇਂ ਕਿ ਅਸੀਂ ਜਥੇਦਾਰ ਸਾਹਿਬ ਨੂੰ ਇੱਕ ਵਾਰੀ ਉੱਥੇ ਅਨੰਦਪੁਰ ਸਾਹਿਬ ਵੀ ਮਿਲਣ ਗਏ ਸੀਗੇ, ਉਹ ਵੀ ਇਸ ਤਰ੍ਹਾਂ ਦਫ਼ਤਰ 'ਚ ਬਹਿ ਕੇ ਮੀਟਿੰਗ ਹੋਈ ਸੀ। ਲੁੱਕ ਕੇ ਸਾਡੇ ਕੋਲ ਮੀਟਿੰਗ ਵੀ ਉਹਨਾਂ ਨਾਲ ਹੋਈ। ਉਹਨਾਂ ਅੱਜ ਵੀ ਗੱਲਾਂ ਖੁੱਲੇ ਰੂਪ 'ਚ ਕੀਤੀਆਂ ਨੇ, ਬਿਲਕੁਲ ਸਾਹਮਣੇ ਕੀਤੀਆਂ ਨੇ।
ਮਤਲਬ ਅੱਜ ਵੀ ਆਪਾਂ ਇਹ ਕਹਿ ਸਕਦੇ ਸੁਖਾਵੇਂ ਮਾਹੌਲ 'ਚ ਗੱਲਬਾਤ ਹੋਈ।
ਉਹ ਉਹਨਾਂ ਦਾ ਉਹ ਮਾਹੌਲ ਹਮੇਸ਼ਾ ਸਿੰਪਲ ਰੱਖਦੇ ਨੇ, ਸਿੰਪਲ ਮਾਹੌਲ ਰੱਖਦੇ ਆ, ਕਿਉਂਕਿ ਉਹ ਕਹਿੰਦੇ ਕਿ ਤੁਸੀਂ ਸਾਰੇ, ਅਸੀਂ ਤੁਹਾਡਾ ਹਿੱਸਾ, ਤੁਸੀਂ ਸਾਡਾ ਹਿੱਸਾ ਹੋ, ਅਸੀਂ ਦੂਰ ਥੋੜ੍ਹੀ ਕਿਸ ਨੂੰ ਕਰਨਾ। ਸੋ ਜਥੇਦਾਰ ਸਾਹਿਬ ਸਾਡੇ ਨੇ, ਸਾਡੀ ਕੌਮ ਦੇ ਨੇ, ਸਾਡੇ ਵੀ ਜਥੇਦਾਰ ਨੇ। ਸੋ ਉਹ ਦੂਰੀਆਂ ਜਿਹੜੀਆਂ ਦੂਰੀਆਂ ਨਹੀਂ ਹੋਣੀ ਚਾਹੀਦੀਆਂ। ਬੜੀ ਸੋਹਣੀ ਉਹਨਾਂ ਨੇ ਸਾਨੂੰ ਗੱਲ ਸਮਝਾਈ ਹੈ। ਨਹੀਂ ਤਾਂ ਬੰਦਾ ਕਈ ਵਾਰੀ ਹੈਜ਼ੀਟੇਟ ਕਰਦਾ ਵੀ ਜਥੇਦਾਰ ਸਾਹਿਬ ਨੇ, ਅਸੀਂ ਉਹਨੂੰ ਮਿਲੀਏ ਨਾ ਮਿਲੀਏ। ਉਹ ਕਹਿੰਦੇ ਮੈਂ ਤੁਹਾਡਾ ਵੀ ਜਥੇਦਾਰ ਔਰ ਜਦੋਂ ਤੁਸੀਂ ਮੈਨੂੰ ਮਰਜ਼ੀ ਮਿਲੇ ਆਓ ਜਾਓ। ਬੜੇ ਸੋਹਣੇ ਮਾਹੌਲ 'ਚ ਗੱਲਾਂ ਹੋਈਆਂ।
ਤੇ ਉਧਰ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਪੋਸਟ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਅਜਨਾਲਾ ਅਦਾਲਤ ਵਿੱਚ ਪੁਲਿਸ ਵੱਲੋਂ ਪੇਸ਼ ਕੀਤੇ ਗਏ ਚਲਾਨ ਦੇ ਵਿੱਚ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਸਾਥੀ ਵਰਿੰਦਰ ਸਿੰਘ ਫੌਜੀ ਅਤੇ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੀਕੇ ਨੇ ਪੁਲਿਸ ਵੱਲੋਂ ਪੁਲਿਸ ਨੂੰ ਜੋ ਬਿਆਨ ਦਿੱਤੇ ਨੇ, ਉਸ ਬਿਆਨ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨਸ਼ੇ ਦਾ ਸੇਵਨ ਕਰਦਾ ਹੈ। ਇਸ ਵਿੱਚ ਦੋ ਪੁਲਿਸ ਅਧਿਕਾਰੀਆਂ ਦੇ ਨਾਮ ਵੀ ਨੇ ਜਿਨ੍ਹਾਂ ਨੂੰ ਗਵਾਹ ਬਣਾਇਆ ਗਿਆ। ਹਾਲਾਂਕਿ ਕੋਈ ਵੀ ਪੁਲਿਸ ਅਧਿਕਾਰੀ ਇਸ ਦੀ ਪੁਸ਼ਟੀ ਨਹੀਂ ਕਰ ਰਿਹਾ। ਵਾਇਰਲ ਪੋਸਟ ਅਤੇ ਚਲਾਨ ਦੀਆਂ ਕਾਪੀਆਂ ਦੇ ਵਿੱਚ ਬਹੁਤ ਸਾਰੇ ਨਸ਼ੇ ਦਾ ਜ਼ਿਕਰ ਵੀ ਕੀਤਾ ਗਿਆ। ਸੂਤਰਾਂ ਦੇ ਹਵਾਲੇ ਦੇ ਨਾਲ ਇਹ ਵੱਡੀ ਖਬਰ ਸਾਹਮਣੇ ਆਈ ਹੈ। ਸੂਤਰਾਂ ਤੋਂ ਇਹ ਜਾਣਕਾਰੀ ਮਿਲੀ ਹੈ ਕਿ ਅੰਮ੍ਰਿਤਪਾਲ ਦੇ ਸਾਥੀਆਂ ਨੇ ਹੀ ਉਸ ਨੂੰ ਨਸ਼ੇ ਕਰਨ ਵਾਲਾ ਨਸ਼ੇੜੀ ਦੱਸਿਆ। ਸੋ ਦਰਅਸਲ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਆਪਣੇ ਸਾਥੀ ਤੂਫਾਨ ਸਿੰਘ ਨੂੰ ਰਿਹਾ ਕਰਵਾਉਣ ਲਈ ਆਪਣੇ ਸਾਥੀਆਂ ਤੇ ਪਾਲਕੀ ਸਾਹਿਬ ਦੇ ਨਾਲ ਅਜਨਾਲਾ ਪੁਲਿਸ ਸਟੇਸ਼ਨ ਗਿਆ ਸੀ, ਜਿੱਥੇ ਪੁਲਿਸ ਅਤੇ ਅੰਮ੍ਰਿਤਪਾਲ ਦੇ ਸਾਥੀਆਂ ਵਿਚਕਾਰ ਝੜਪ ਹੋਈ ਸੀ। ਬਾਅਦ ਦੇ ਵਿੱਚ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਨਾਲ ਰਹਿਣ ਵਾਲੇ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਸੀ, ਜਦਕਿ ਅੰਮ੍ਰਿਤਪਾਲ ਸਿੰਘ ਲੰਮੇ ਸਮੇਂ ਬਾਅਦ ਫੜਿਆ ਗਿਆ ਸੀ। ਇਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਉਸ ਦੇ ਸਾਥੀਆਂ ਨੂੰ ਐਨਐਸਏ ਲਗਾ ਕੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ ਸੀ ਤੇ ਹੁਣ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਬੰਦ ਹੈ। ਜਦੋਂ ਪੁਲਿਸ ਅਤੇ ਉਸਦੇ ਸਾਥੀਆਂ ਉਸ ਨੂੰ Punjab ਉਸਦੇ ਸਾਥੀਆਂ ਨੂੰ Punjab ਲੈ ਕੇ ਆਈ ਪੁਲਿਸ, ਤਾਂ ਹੁਣ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੇ ਹੀ ਪੁਲਿਸ ਕੋਲ ਇਹ ਬਿਆਨ ਦਰਜ ਕਰਾਏ ਨੇ ਕਿ ਅੰਮ੍ਰਿਤਪਾਲ ਸਿੰਘ ਨਸ਼ੇ ਦਾ ਸੇਵਨ ਕਰਦਾ ਹੈ। ਤੇ ਉਧਰ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਨੂੰ ਬੰਬ ਦੀ ਧਮਕੀ ਤੋਂ ਬਾਅਦ ਅੰਮ੍ਰਿਤਸਰ ਦੇ ਹਵਾਈ ਅੱਡੇ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਅਣਪਛਾਤੇ ਵਿਅਕਤੀ ਦੇ ਵੱਲੋਂ ਹਵਾਈ ਜਹਾਜ਼ ਅੱਡੇ ਦੇ ਉੱਤੇ ਫੋਨ ਕਰਕੇ ਬੰਬ ਨਾਲ ਉਡਾਉਣ ਦੀ ਇਸ ਨੂੰ ਧਮਕੀ ਦਿੱਤੀ ਗਈ ਹੈ ਤੇ ਪੁਲਿਸ ਨੇ ਇਸ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਕਿਸ ਵਿਅਕਤੀ ਨੇ ਇਹ ਕਾਲ ਕੀਤੀ ਹੈ ਧਮਕੀ ਭਰੀ, ਇਸ ਬਾਰੇ ਜਾਣਕਾਰੀ ਨਹੀਂ ਮਿਲੀ ਹੈ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਸ਼੍ਰੀ ਹਰਿਮੰਦਰ ਸਾਹਿਬ ਨੂੰ ਬੰਬ ਦੀ ਧਮਕੀ ਦਿੱਤੀ ਗਈ ਸੀ ਅਤੇ ਦੋ ਸ਼ੱਕੀ ਵਿਅਕਤੀਆਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਵੀ ਕੀਤਾ ਗਿਆ ਸੀ। ਇਹ ਗ੍ਰਿਫਤਾਰੀਆਂ ਤਾਮਿਲਨਾਡੂ ਤੋਂ ਕੀਤੀਆਂ ਗਈਆਂ ਸਨ। ਸੋ ਅੰਮ੍ਰਿਤਸਰ ਦੇ ਵਿੱਚ ਸਥਿਤ ਸ਼੍ਰੀ ਹਰਿਮੰਦਰ ਸਾਹਿਬ ਨੂੰ ਧਮਕੀ ਨਾਲ ਉਡਾਉਣ ਵਾਲੇ ਈਮੇਲ ਮਾਮਲੇ ਤੋਂ ਬਾਅਦ ਇਹ ਨਵਾਂ ਮਾਮਲਾ ਸਾਹਮਣੇ ਆਇਆ, ਜਿਸ ਮਾਮਲੇ ਦੇ ਵਿੱਚ ਹਵਾਈ ਅੱਡੇ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਹੈ ਅਤੇ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਸਾਰੀਆਂ ਧਮਕੀਆਂ ਦੇ ਵਿਚਕਾਰ ਸੰਸਦ ਮੈਂਬਰ ਗੁਰਜੀਤ ਔਜਲਾ ਨੇ ਹਰਿਮੰਦਰ ਸਾਹਿਬ ਪਹੁੰਚ ਕੇ ਮੱਥਾ ਵੀ ਟੇਕਿਆ ਸੀ ਤੇ ਇਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਇੱਥੇ ਪਹੁੰਚ ਕੇ ਨਤਮਸਤਕ ਹੋਣਗੇ। ਪਰ ਅੰਮ੍ਰਿਤਸਰ ਦੇ ਵਿੱਚ ਪ੍ਰਮੁੱਖ ਸਥਾਨਾਂ ਨੂੰ ਇਸ ਤਰ੍ਹਾਂ ਦੀਆਂ ਧਮਕੀਆਂ ਮਿਲਣੀਆਂ ਮਿਲਣੀਆਂ ਚਿੰਤਾ ਦਾ ਵਿਸ਼ਾ ਹੈ ਤੇ ਪੁਲਿਸ ਵੀ ਇਸ ਮਾਮਲੇ ਨੂੰ ਗਹਿਰਾਈ ਦੇ ਨਾਲ ਲੈ ਰਹੀ ਹੈ ਅਤੇ ਇਹਨਾਂ ਮਾਮਲਿਆਂ ਦੀ ਗਹਿਰਾਈ ਦੇ ਨਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਬੀਤੇ ਦਿਨ ਗੁਰਦਾਸਪੁਰ ਦੇ ਵਿੱਚ ਘੜੀਆਂ ਦੀ ਦੁਕਾਨ ਤੇ ਗੋਲੀਬਾਰੀ ਦੀ ਘਟਨਾ ਤੋਂ ਬਾਅਦ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਲਗਾਤਾਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਅਪਰਾਧ ਕਰਨ ਵਾਲੇ ਮੁਲਜ਼ਮ ਦੇ ਵਿਚਕਾਰ ਮੁਕਾਬਲਾ ਹੋਣ ਦੀ ਖਬਰ ਸਾਹਮਣੇ ਆਈ ਹੈ। ਘਟਨਾ ਗੁਰਦਾਸਪੁਰ ਦੇ ਬਾਬਰੀ ਬਾਈਪਾਸ ਅਤੇ ਨਵੀਂਪੁਰ ਦੇ ਵਿਚਕਾਰ ਵਾਪਰੀ ਹੈ। ਜਾਣਕਾਰੀ ਦੇ ਮੁਤਾਬਕ ਮੁਲਜ਼ਮ ਦੀ ਭਾਲ ਦੇ ਵਿੱਚ ਪੁਲਿਸ ਵੱਲੋਂ ਵੱਖ-ਵੱਖ ਜਗ੍ਹਾ ਤੇ ਨਾਕੇ ਲਗਾ ਕੇ ਵਾਹਨਾਂ ਦੀ ਤਲਾਸ਼ੀ ਕੀਤੀ ਜਾ ਰਹੀ ਸੀ। ਸੋ ਸਵੇਰੇ ਹੀ ਪੁਲਿਸ ਨੇ ਇੱਕ ਸ਼ੱਕੀ ਨੌਜਵਾਨ ਨੂੰ ਬਿਨਾਂ ਨੰਬਰ ਪਲੇਟ ਵਾਲੇ ਪਲਸਰ ਬਾਈਕ ਤੇ ਆਉਂਦਿਆਂ ਦੇਖਿਆ। ਜਦੋਂ ਪੁਲਿਸ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਨੌਜਵਾਨ ਨੇ ਪੁਲਿਸ ਨੂੰ ਚਕਮਾ ਦੇ ਕੇ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ। ਇਸ ਮਗਰੋਂ ਪੁਲਿਸ ਨੇ ਉਸ ਦਾ ਪਿੱਛਾ ਕੀਤਾ। ਮੁਲਜ਼ਮ ਨੇ ਪੁਲਿਸ ਉੱਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ, ਜਿਸ ਤੋਂ ਬਾਅਦ ਪੁਲਿਸ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਗੋਲੀਆਂ ਚਲਾਈਆਂ ਗਈਆਂ ਅਤੇ ਇਸ ਕਾਰਵਾਈ ਦੇ ਵਿੱਚ ਮੁਲਜ਼ਮ ਜ਼ਖਮੀ ਹੋ ਗਿਆ। ਪੁਲਿਸ ਨੇ ਜ਼ਖਮੀ ਹਾਲਤ ਦੇ ਵਿੱਚ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ। ਇਲਾਜ ਲਈ ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਭਰਤੀ ਕਰਵਾਇਆ ਗਿਆ। ਐਸਐਸਪੀ ਗੁਰਦਾਸਪੁਰ ਨੇ ਦੱਸਿਆ ਕਿ ਕਾਬੂ ਕੀਤੇ ਗਏ ਮੁਲਜ਼ਮ ਦਾ ਨਾਮ ਰਾਹੁਲ ਗਿੱਲ ਹੈ ਅਤੇ ਉਹ ਗੁਰਦਾਸਪੁਰ ਦੇ ਗੀਤਾ ਭਵਨ ਰੋਡ ਦਾ ਰਹਿਣ ਵਾਲਾ ਹੈ। ਉਹਨਾਂ ਦੱਸਿਆ ਕਿ ਬੀਤੇ ਦਿਨ ਹੀ ਘੜੀਆਂ ਦੀ ਦੁਕਾਨ ਉੱਤੇ ਗੋਲੀਆਂ ਚਲਾ ਕੇ ਉਹ ਫਰਾਰ ਹੋ ਗਿਆ ਸੀ ਤੇ ਅੱਜ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ, ਜਿਸ ਨੂੰ ਪੁਲਿਸ ਵੱਲੋਂ ਰੋਕ ਲਿਆ ਗਿਆ। ਉਹਨਾਂ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਤੇ ਹੁਣ ਗੱਲ ਕਰਦੇ ਹਾਂ ਮੌਸਮ ਦੀ। ਮੌਸਮ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਅੱਜ ਸਵੇਰ ਤੋਂ ਹੀ ਬਰਸਾਤ ਲਗਾਤਾਰ ਜਾਰੀ ਹੈ। ਲੁਧਿਆਣਾ ਦੇ ਆਲੇ ਦੁਆਲੇ ਦੇ ਇਲਾਕੇ ਸੁਨਾਮ, ਮੋਗਾ, ਬਰਨਾਲਾ, ਪਟਿਆਲਾ ਅਤੇ ਇਸ ਦੇ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ ਲਗਾਤਾਰ ਅੱਜ ਸਵੇਰ ਤੋਂ ਦਰਮਿਆਨੀ ਤੋਂ ਭਾਰੀ ਬਰਸਾਤ ਜਾਰੀ ਹੈ। ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਡੇਢ ਦੋ ਘੰਟੇ ਇੰਨੀ ਭਾਰੀ ਬਰਸਾਤ ਹੋਈ ਕਿ ਗਲੀਆਂ ਦੇ ਵਿੱਚ ਪਾਣੀ ਭਰ ਗਿਆ ਅਤੇ ਆਉਣ ਜਾਣ ਵਾਲਿਆਂ ਨੂੰ ਵੀ ਦਿੱਕਣਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਹੈ। ਇਸ ਕਾਰਨ ਤਾਪਮਾਨ ਦੇ ਵਿੱਚ ਵੀ ਵੱਡੀ ਗਿਰਾਵਟ ਦੇਖਣ ਨੂੰ ਮਿਲੀ ਹੈ। Punjab ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਅੱਜ ਬਰਸਾਤ ਹੋਈ ਹੈ, ਜਿਸ ਕਾਰਨ Punjab ਦੇ ਵਿੱਚ ਵਿਆਪਕ ਪੱਧਰ ਤੇ ਤਾਪਮਾਨ ਦੇ ਵਿੱਚ ਪੰਜ ਤੋਂ ਛੇ ਡਿਗਰੀ ਤੱਕ ਦੀ ਗਿਰਾਵਟ ਦੇਖਣ ਨੂੰ ਮਿਲੀ ਹੈ। ਸੋ ਆਮ ਨਾਲੋਂ Punjab ਦਾ ਪਾਰਾ ਇਸ ਵੇਲੇ ਚਾਰ ਤੋਂ ਪੰਜ ਡਿਗਰੀ ਘਟ ਗਿਆ, ਜਿਸ ਕਾਰਨ ਗਰਮੀ ਤੋਂ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਤਾਪਮਾਨ ਦੀ ਜੇਕਰ ਗੱਲ ਕਰੀਏ ਤਾਂ ਬਠਿੰਡਾ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਛੱਤੀ ਡਿਗਰੀ ਤਾਪਮਾਨ ਦਰਜ ਕੀਤਾ ਗਿਆ, ਜੋ ਕਿ ਹੁਣ ਪੰਜ ਤੋਂ ਛੇ ਡਿਗਰੀ ਤੱਕ ਮੀਂਹ ਪੈਣ ਦੇ ਨਾਲ ਘਟ ਚੁੱਕਿਆ ਹੈ। ਮੌਸਮ ਵਿਭਾਗ ਨੇ ਅਗਲੇ ਦੋ ਦਿਨਾਂ ਤੱਕ Punjab ਦੇ ਵਿੱਚ ਕਈ ਥਾਵਾਂ ਦੇ ਉੱਤੇ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਹੈ। ਇਸ ਦੇ ਨਾਲ ਤਾਪਮਾਨ ਹੋਰ ਵੀ ਹੇਠਾਂ ਡਿੱਗ ਸਕਦਾ ਹੈ। ਸੋ Punjab ਦੇ ਵਿੱਚ ਓਵਰਆਲ ਜੋ ਤਾਪਮਾਨ ਹੈ ਉਸ ਦੇ ਵਿੱਚ ਤਿੰਨ ਤੋਂ ਚਾਰ ਡਿਗਰੀ ਦੀ ਗਿਰਾਵਟ ਦੇਖਣ ਨੂੰ ਮਿਲੀ ਹੈ। ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਘੱਟ ਤੋਂ ਘੱਟ ਤਾਪਮਾਨ ਚੌਵੀ ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ। ਮੌਸਮ ਵਿਭਾਗ ਦੇ ਅੰਕੜਿਆਂ ਦੇ ਮੁਤਾਬਕ ਹੁਸ਼ਿਆਰਪੁਰ ਦੇ ਵਿੱਚ ਛਿਆਨਵੇਂ ਮਿਲੀਮੀਟਰ, ਪਠਾਨਕੋਟ ਦੇ ਵਿੱਚ ਸਤਾਰਾਂ ਮਿਲੀਮੀਟਰ, ਲੁਧਿਆਣਾ ਦੇ ਵਿੱਚ ਬਾਰਾਂ ਮਿਲੀਮੀਟਰ, ਪਟਿਆਲਾ ਦੇ ਵਿੱਚ ਤਿੰਨ ਦਸ਼ਮਲਵ ਚਾਰ ਮਿਲੀਮੀਟਰ, ਰੂਪਨਗਰ ਦੇ ਵਿੱਚ ਅੱਠ ਦਸ਼ਮਲਵ ਪੰਜ ਮਿਲੀਮੀਟਰ ਬਰਸਾਤ ਹੈ ਦਰਜ ਕੀਤੀ ਗਈ ਹੈ। ਅੰਮ੍ਰਿਤਸਰ ਦੇ ਵਿੱਚ ਤਾਪਮਾਨ ਦੀ ਗੱਲ ਕਰੀਏ ਤਾਂ ਇੱਥੇ ਤਾਪਮਾਨ ਤੀਹ ਡਿਗਰੀ, ਲੁਧਿਆਣਾ ਦੇ ਵਿੱਚ ਬੱਤੀ ਡਿਗਰੀ, ਪਟਿਆਲਾ 'ਚ ਤੀਹ ਡਿਗਰੀ, ਪਠਾਨਕੋਟ ਦੇ ਵਿੱਚ ਛੱਬੀ ਦਸ਼ਮਲਵ ਛੇ ਡਿਗਰੀ, ਫਾਜ਼ਿਲਕਾ ਦੇ ਵਿੱਚ ਪੈਂਤੀ ਡਿਗਰੀ, ਫਿਰੋਜ਼ਪੁਰ ਦੇ ਵਿੱਚ ਬੱਤੀ, ਹੁਸ਼ਿਆਰਪੁਰ ਦੇ ਵਿੱਚ ਅਠਾਈ ਡਿਗਰੀ ਤਾਪਮਾਨ ਵੱਧ ਤੋਂ ਵੱਧ ਦਰਜ ਕੀਤਾ ਗਿਆ। ਇਸ ਦੇ ਨਾਲ ਹੀ ਅੰਮ੍ਰਿਤਸਰ ਦੇ ਵਿੱਚ ਘੱਟ ਤੋਂ ਘੱਟ ਤਾਪਮਾਨ ਅਠਾਈ, ਲੁਧਿਆਣਾ ਦੇ ਵਿੱਚ ਛੱਬੀ, ਪਟਿਆਲਾ ਦੇ ਵਿੱਚ ਪੱਚੀ, ਪਠਾਨਕੋਟ ਦੇ ਵਿੱਚ ਛੱਬੀ, ਬਠਿੰਡਾ ਦੇ ਵਿੱਚ ਛੱਬੀ, ਫਰੀਦਕੋਟ ਦੇ ਵਿੱਚ ਸਤਾਈ ਅਤੇ ਫਾਜ਼ਿਲਕਾ ਦੇ ਵਿੱਚ ਅਠਾਈ ਡਿਗਰੀ ਘੱਟੋ ਘੱਟ ਤਾਪਮਾਨ ਰਿਕਾਰਡ ਕੀਤਾ ਗਿਆ। ਸੋ ਵਿਆਪਕ ਪੱਧਰ ਤੇ ਬਰਸਾਤ ਅਤੇ ਬੱਦਲਵਾਈ ਨੇ ਪੂਰੇ Punjab ਦੇ ਵਿੱਚ ਤਾਪਮਾਨ ਆ ਜਿਹੜਾ ਉਹ ਹੇਠਾਂ ਟਿਕਾ ਦਿੱਤਾ ਤੇ ਗਰਮੀ ਤੋਂ ਇੱਕ ਵਾਰ ਫਿਰ ਤੋਂ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।